ਨਸ਼ਿਆਂ ਲਈ ਕੀ ਕਾਰਵਾਈ ਸਰ ਕੀਤੀ ਗਈ ਹੈ ਕਿੰਨੇ ਬੰਦੇ ਖੜੇ ਹਾਂ ਪਿਛਲੇ 3-4 ਦਿਨਾਂ ਦੇ ਵਿੱਚ ਹੀ ਜਿਹੜੀ ਸੀ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮਹਿੰਮ ਚਲਾਈ ਗਈ ਹੈ ਬਾਣੇ ਸੀਐਮ ਸਾਹਿਬ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਪਿਛਲੇ ਤਿੰਨਾਂ ਦਿਨਾਂ ਚ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਡੀਐਸਪੀ ਆਰ ਇੰਚਾਰਜ ਸੀਏਏ ਸਚੂ ਮਮਦੂਦ ਇਹਨਾਂ ਸਾਰਿਆਂ ਦੇ ਬਹੁਤ ਹੀ ਬਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕੱਦਮਾ ਨੰਬਰ 32 ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁਮਨ ਸਿੰਘ ਨੂੰ 1 ਕਿਲੋ 579 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਏਸੀਆਈ ਦੀ ਸਾਰੀ ਇਹ ਉਪਲਬਧੀ ਹੈ ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਦ ਤੇ ਡੀਐਸਪੀ ਆਰ ਐਸਪੀਡੀ ਇਹਨਾਂ ਸਾਰਿਆਂ ਦੀ ਇਹਦੇ ਵਿੱਚ ਮੁਕੱਦਮਾ ਨੰਬਰ 25 ਦਰਜ ਕਰਦੇ ਹੋਏ 796 ਗ੍ਰਾਮ ਹੈਰੋਇਨ ਇਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕੰਮ ਜਾਰੀ ਰਿਹਾ ਸੀ। ਇਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੂਦ ਵੱਲੋਂ ਇੱਕ 445 ਗ੍ਰਾਮ ਹੈਰਨ ਤੇ ਇੱਕ ਦੇਸੀ ਕਟਾ ਬਰਾਮਦ ਕੀਤਾ ਜਿਸ ਦੇ ਵਿੱਚ ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰੈਫਟਰੀ ਹੋਣ ਦੇ ਸਬੰਧ ਸੁਭਾਵ ਦਾ ਤੇ ਹੋਰ ਰਿਕਵਰੀ ਵੀ ਹੋ ਸਕਦੀ ਸਰ ਜਿਹੜੇ ਕੇਸ ਹੈਗੇ ਇਹਨਾਂ ਵਿੱਚ ਜਿਹੜੇ ਫੜੇ ਗਏ ਮੁੱਲਜਮ ਉਹ ਕਿੱਥੋਂ ਹਿਰੋਇਨ ਲੈ ਕੇ ਆਉਂਦੇ ਹੈਗੇ ਸੀ ਔਰ ਕਿੱਥੇ ਵੇਚਦੇ ਇਹ ਸਾਰੇ ਜਿਹੜੇ ਇਹਨਾਂ ਦੀ ਪੁਛਗਿਸ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਤੇ ਅੱਗੇ ਬੈਕਵਰਡ ਤੇ ਫਾਰਵਰਡ ਲੀਕੇਜਸ ਦੇ ਵਿੱਚ ਜਿਹੜੇ ਸਾਡੇ ਬੰਦੇ ਆਏ ਆ ਪੁਛਗਿਸ ਦੌਰਾਨ ਉਹਨਾਂ ਤੇ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਹੋਪਫੁਲੀ ਉੱਥੋਂ ਵੀ ਸਾਨੂੰ ਰਿਕਵਰੀ ਹੋਣੀ ਹੈ ਸਰ ਜਿਹੜੇ 1 ਕਿਲੋ 589 ਜਿਹੜੀ ਹਿਰੋਇਨ ਫੜੀ ਹੈਗੀ ਉਹਦੇ ਵਿੱਚ ਦੋ ਮੁੱਲਜਮ ਫੜੇ ਗਏ ਹੈਗੇ ਆ ਸਰ ਹੀ ਕਿਥੋਂ ਦੇ ਰਹਿਣ ਵਾਲੇ ਸੀਗੇ ਔਰ ਇਹ ਪਹਿਲਾਂ ਵੀ ਕਰਦੇ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਮੁੱਠੇ ਕਰਦੇ ਦਰਜ ਹੈ ਇਹ ਸੁਖਵਿੰਦਰ ਸਿੰਘ ਔਰ ਸੁਖਾ ਪੁੱਤਰ ਬਗੀਚਾ ਸਿੰਘ ਵਾਸੀ ਢਿਆਨਾ ਖਿਲਚਾ ਖਾਨਾ ਸਦਰ ਫਰੋਜ਼ਪੁਰ ਤੇ ਦੂਜਾ ਫੁਮਨ ਸਿੰਘ ਪੁੱਤਰ ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਝੁਗੇ ਟਾਣਾ ਸਦਰ ਫਾਜ਼ਲ ਕਾਇ ਸਰ ਇਕ ਲਈ ਜਿਹਦੇ ਨੇ ਦੋਨੋਂ ਸੁਖਵਿੰਦਰ ਸਿੰਘ ਔਰ ਸੁਖਾ ਤੇ ਫੁਮਨ ਸਿੰਘ ਇਹ ਚਿਕਸਲਦੀ ਹੁੰਦਾ ਇਹ ਸੁਖਵਿੰਦਰ 25 ਸਾਲ ਦੀ ਉਮਰ ਤੇ ਫੁਮਨ ਸਿੰਘ 30 ਸਾਲ ਦਾ ਹੈ ਨਾ 25-30 ਸਾਲ ਦੇ ਦੇ ਪੈਸੇ ਦੇ ਲਾਲਚ ਨੂੰ ਲੈ ਕੇ ਸਰ ਸਰ ਬਿਲਕੁਲ ਜੀ ਪੈਸੇ ਦੇ ਲਾਲਚ ਨੂੰ ਲੈ ਕੇ ਤੇ ਇਹਨਾਂ ਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਮੇਰੇ ਬਰਛੇ ਤੇ ਇਹਦੇ ਸੁਦਵਿੰਦਰ ਤੇ ਪਹਿਲਾਂ ਵੀ ਪਰਚੇ ਆ ਸੋ ਤੇ ਸਾਗਰਾਂ ਦੋਵਾਂ ਦੇ ਸਾਰੇ ਹੈਰੋਇਨ ਕਿਥੋਂ ਲੈ ਕੇ ਆਉਂਦੇ ਹੈਗੇ ਸੀਗੇ ਇਹ ਬਾਰਡਰ ਦੇ ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਉਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਬਾਕੀ ਇਹਨਾਂ ਦਾ ਸਬੰਧ ਹੈ ਉਥੋਂ ਲੈ ਕੇ ਆਉਂਦੇ ਇਹ ਸਾਰੇ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਜਿਹੜੇ ਹਾਂਜੀ ਆ ਜਿਹੜਾ ਸਰਹੱਦੀ ਪਿੰਡ ਹੀ ਹੈ ਜੀ ਦੋਨੇ ਹਾਂਜੀ